ਵੀਰ ਜੀ, ਪਹਿਲਾਂ ਮੈਂ ਜੋਬ ਕਰਦਾ ਸੀਗਾ ਹੋਟਲ ਲਾਈਨ ਵਿੱਚ ਸੀਗਾ, ਮੈਂ ਜੋਬ ਕਰ ਰਿਹਾ ਸੀਗਾ ਤੇ ਇੱਕ ਮਿਟ ਮਿਸ ਹੈਪਨਸ ਹੋ ਗਈ ਸੀਗੀ।
ਜੀ।
ਮੇਰਾ ਬੇਟਾ ਸੀਗਾ ਬਾਰਾਂ ਸਾਲ ਦਾ, ਉਹਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਬੋਨ ਕੈਂਸਰ ਹੋ ਗਿਆ ਸੀ ਉਹਨੂੰ, ਤੇ ਉਹਦੀ ਬਹੁਤ ਕੰਮ ਇਲਾਜ ਕਰਾਇਆ, ਭੱਜ ਭੰਨੜ ਬੜੀ ਕੀਤੀ, ਨੌਕਰੀ ਚਲੀ ਗਈ ਉਹਦੀ ਵਜ੍ਹਾ ਨਾਲ।
ਅੱਛਾ।
ਤੇ ਉਸ ਤੋਂ ਬਾਅਦ ਨੌਕਰੀ ਬੜੀ ਟਰਾਈ ਕੀਤੀ, ਨੌਕਰੀ ਨਹੀਂ ਮਿਲੀ। ਤੇ ਉਸ ਤੋਂ ਬਾਅਦ ਇਹ ਕੰਮ ਬਾਰੇ ਸੋਚਿਆ, ਘਰੇ ਬੈਠ ਕੇ ਸਲਾਹ ਕੀਤੀ ਘਰੇ ਵੀ ਕੀ ਕੀਤਾ ਜਾਵੇ, ਤੇ ਉਸ ਤੋਂ ਬਾਅਦ ਸਲਾਹ ਕਰਕੇ ਇਹ ਕੰਮ ਸ਼ੁਰੂ ਕੀਤਾ। ਦਸੰਬਰ ਵਿੱਚ ਕੰਮ ਸ਼ੁਰੂ ਕੀਤਾ ਜੀ ਅਸੀਂ। ਕ ਕੜ੍ਹੀ ਪਕੌੜਾ ਜੀ ਆਪਣਾ, ਰਾਜਮਾਂਹ ਹੁੰਦੇ ਆ, ਮਟਰ ਪਨੀਰ ਹੁੰਦਾ ਜੀ,
ਤੇ ਮਟਰ ਪਨੀਰ ਤੁਸੀਂ ਚਾਵਲਾਂ ਨਾਲ ਦਿੰਦੇ ਹੋ ਕਿ ਰੋਟੀ ਹੈਗੀ ਹੈ?
ਰੋਟੀ ਵੀ ਹੈਗੀ ਆਪਣੇ ਕੋਲ ਜੀ।
ਭਾਈ, ਫਿਰ ਤੁਸੀਂ ਇੱਧਰ ਕਿੰਨੇ ਵਜੇ ਆ ਜਾਂਦੇ ਹੋ?
ਇਹ ਤਕਰੀਬਨ ਸਾਢੇ ਗਿਆਰਾਂ ਵਜੇ ਆਈਦਾ ਜੀ, ਗਿਆਰਾਂ, ਸਵਾ ਗਿਆਰਾਂ, ਸਾਢੇ ਗਿਆਰਾਂ।
ਤੇ ਫਿਰ ਕਿੰਨੇ ਵਜੇ ਉੱਠ ਕੇ ਸਾਰਾ ਤਿਆਰੀ ਕਰਦੇ ਹੋ?
ਇਹ ਸਵੇਰੇ ਪੰਜ ਵਜੇ ਲੱਗ ਜਾਈਦਾ, ਉੱਠ ਕੇ ਜੀ ਰਸੋਈ 'ਚ ਵੜ ਜਾਈਦਾ ਕੰਮ ਕਰਨ ਨੂੰ। ਜੀਰਾ ਰਾਈਸ ਹੁੰਦੇ ਆ ਜੀ, ਕੜ੍ਹੀ ਹੁੰਦੀ ਆ, ਰਾਜਮਾਂਹ ਹੁੰਦੇ ਆ, ਮਟਰ ਪਨੀਰ, ਆਪਣਾ ਨਿਊਟਰੀ ਹੈਗੀ ਹੈ ਜੀ।
ਅੱਛਾ।
ਹਾਂਜੀ, ਬਾਕੀ ਡੇ ਵਾਈਜ਼ ਹੁੰਦਾ ਜੀ, ਕਦੇ ਪਨੀਰ ਭੁਰਜੀ ਹੁੰਦੀ ਆ, ਕਦੇ ਭੜਥਾ ਹੁੰਦਾ ਵਾ, ਕਦੇ ਭਿੰਡੀ ਸਬਜ਼ੀ ਹੁੰਦੀ ਆ, ਅਲੱਗ ਅਲੱਗ ਚੇਂਜ ਵੈਰਾਈਟੀ ਹੁੰਦੀ ਰਹਿੰਦੀ ਆ।
ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਮਯੰਕ the city headline ਤੋਂ। ਅੱਜ ਆਪਾਂ ਇਹ ਲੋਧੀ ਕਲੱਬ ਵਾਲੀ ਰੋਡ ਤੋਂ ਲੰਘੇ ਜਾ ਰਹੇ ਸੀ ਤੇ ਇੱਕ ਪੰਜਾਬੀ ਭਰਾ ਦਾ ਆਪਣਾ ਸਟਾਲ ਦਿਖਿਆ ਤੇ ਮਨ ਕੀਤਾ ਕਿ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਆਓ ਆਪਾਂ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਤੁਹਾਡੇ ਕੋਲ ਇੱਧਰ ਹੁੰਦਾ ਕੀ ਕੀ ਆ?
ਦੇਖੋ ਜੀ, ਜੀਰਾ ਰਾਈਸ ਹੁੰਦੇ ਆ ਜੀ, ਕੜ੍ਹੀ ਹੁੰਦੀ ਆ, ਰਾਜਮਾਂਹ ਹੁੰਦੇ ਆ, ਮਟਰ ਪਨੀਰ, ਆਪਣਾ ਨਿਊਟਰੀ ਹੈਗੀ ਹੈ ਜੀ।
ਅੱਛਾ।
ਹਾਂਜੀ, ਬਾਕੀ ਡੇ ਵਾਈਜ਼ ਹੁੰਦਾ ਜੀ, ਕਦੇ ਪਨੀਰ ਭੁਰਜੀ ਹੁੰਦੀ ਆ, ਕਦੇ ਭੜਥਾ ਹੁੰਦਾ ਵਾ, ਕਦੇ ਭਿੰਡੀ ਸਬਜ਼ੀ ਹੁੰਦੀ ਆ, ਅਲੱਗ ਅਲੱਗ ਚੇਂਜ ਵੈਰਾਈਟੀ ਹੁੰਦੀ ਰਹਿੰਦੀ ਆ।
ਤੇ ਤੇ ਚਾਵਲ ਤੁਸੀਂ ਕਿਹੜੇ ਵਰਤਦੇ ਹੋ?
ਬ ਬਾਸਮਤੀ ਜੀ।
ਬਾਸਮਤੀ, ਮਤਲਬ ਸਭ ਕੁਝ ਵਧੀਆ ਵਰਤਦੇ ਹੋ ਤੁਸੀਂ।
ਹਾਂਜੀ, ਬਿਲਕੁਲ ਘਰ ਵਿੱਚ ਚੀਜ਼ਾਂ ਵਰਤੀ ਸਾਰੀ, ਜਿਵੇਂ ਘਰੇ ਵਰਤੀ ਦਾ ਜੀ।
ਤੇ ਸਭ ਕੁਝ ਆਪਣਾ ਘਰ ਹੀ ਬਣਾਉਂਦੇ ਹੋ ਖੁਦ ਹੀ?
ਹਾਂਜੀ ਹਾਂਜੀ, ਖੁਦ ਬਣਾਈਦਾ ਸਾਰਾ ਕੁਝ ਜੀ।
ਤੇ ਤੁਸੀਂ ਪਹਿਲਾਂ ਇੱਧਰ ਤੁਹਾਨੂੰ ਲਾਉਣ ਦਾ ਕਿੱਦਾਂ ਪਤਾ ਲੱਗਿਆ ਕਿ ਮੈਂ ਇਹਦਾ ਕੰਮ ਕਰਾਂ? ਤੁਸੀਂ ਪਹਿਲਾਂ ਕੀ ਕਰਦੇ ਸੀ?
ਵੀਰ ਜੀ, ਪਹਿਲਾਂ ਮੈਂ ਜੋਬ ਕਰਦਾ ਸੀਗਾ, ਹੋਟਲ ਲਾਈਨ ਵਿੱਚ ਸੀਗਾ, ਮੈਂ ਜੋਬ ਕਰ ਰਿਹਾ ਸੀਗਾ ਤੇ ਇੱਕ ਮਿਟ ਮਿਸ ਹੈਪਨਸ ਹੋ ਗਈ ਸੀਗੀ।
ਜੀ।
ਮੇਰਾ ਬੇਟਾ ਸੀਗਾ ਬਾਰਾਂ ਸਾਲ ਦਾ, ਉਹਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਬੋਨ ਕੈਂਸਰ ਹੋ ਗਿਆ ਸੀ ਉਹਨੂੰ, ਤੇ ਉਹਦੀ ਬਹੁਤ ਕੰਮ ਇਲਾਜ ਕਰਾਇਆ, ਭੱਜ ਭੰਨੜ ਬੜੀ ਕੀਤੀ, ਨੌਕਰੀ ਚਲੀ ਗਈ ਉਹਦੀ ਵਜ੍ਹਾ ਨਾਲ।
ਅੱਛਾ। ਅੱਛਾ।
ਤੇ ਉਸ ਤੋਂ ਬਾਅਦ ਨੌਕਰੀ ਬੜੀ ਟਰਾਈ ਕੀਤੀ, ਨੌਕਰੀ ਨਹੀਂ ਮਿਲੀ। ਤੇ ਉਸ ਤੋਂ ਬਾਅਦ ਇਹ ਕੰਮ ਬਾਰੇ ਸੋਚਿਆ, ਘਰੇ ਬੈਠ ਕੇ ਸਲਾਹ ਕੀਤੀ ਘਰੇ ਵੀ ਕੀ ਕੀਤਾ ਜਾਵੇ, ਤੇ ਉਸ ਤੋਂ ਬਾਅਦ ਸਲਾਹ ਕਰਕੇ ਇਹ ਕੰਮ ਸ਼ੁਰੂ ਕੀਤਾ। ਦਸੰਬਰ ਵਿੱਚ ਕੰਮ ਸ਼ੁਰੂ ਕੀਤਾ ਜੀ ਅਸੀਂ, ਤੇ ਹੁਣ ਕਰ ਰਹੇ ਹਾਂ, ਵਧੀਆ ਰਿਸਪੋਂਸ ਮਿਲ ਰਿਹਾ ਜੀ, ਵਧੀਆ ਕੰਮ ਚੱਲ ਰਿਹਾ ਸਾਡਾ।
ਤੈਨੂੰ ਤੁਹਾਨੂੰ ਇੱਥੇ ਮਤਲਬ ਅੱਠ ਮਹੀਨੇ ਹੋ ਚੁੱਕੇ ਆ।
ਹਾਂਜੀ।
ਤੇ ਗੱਡੀ ਤੁਹਾਡੀ ਆਪਣੀ ਆ?
ਹਾਂਜੀ, ਆਪਣੀ ਗੱਡੀ ਹੈ ਜੀ।
ਲੋਕਲ ਹੀ ਜਾਂਦੇ ਹੋ?
ਹਾਂਜੀ, ਲੋਕਲ ਆਈਦਾ ਜੀ।
ਅੱਛਾ। ਹੋਰ ਆਪਣਾ ਕੜੀ ਕੁੜੀ ਦਾ ਇੱਕ ਵਾਰ ਦਿਖਾ ਦਾਂ।
ਹਾਂਜੀ ਵੀਰ ਜੀ, ਇਹ ਕ ਕੜ੍ਹੀ ਪਕੌੜਾ ਜੀ ਆਪਣਾ।
ਅੱਛਾ। ਤੇ ਹੋਰ ਕੀ ਕੀ ਆਪਣੇ ਕੋਲ ਦਿਖਾਓ।
ਹੋਰ ਵੀਰ ਜੀ, ਆਪਣੇ ਕੋਲੇ ਰਾਜਮਾਂਹ ਹੁੰਦੇ ਆ, ਰਾਜਮਾਂਹ ਆ, ਹੋਰ ਮਟਰ ਪਨੀਰ ਹੁੰਦਾ ਜੀ।
ਤੇ ਮਟਰ ਪਨੀਰ ਤੁਸੀਂ ਚਾਵਲਾਂ ਨਾਲ ਦਿੰਦੇ ਹੋ ਕਿ ਰੋਟੀ ਹੈਗੀ ਹੈ?
ਰੋਟੀ ਵੀ ਹੈਗੀ ਆਪਣੇ ਕੋਲ ਜੀ।
ਅੱਛਾ।
ਰੋਟੀ ਨਾਲ ਵੀ ਕਈ ਚਾਵਲ ਨਾਲ ਪਨੀਰ ਵੀ ਖਾਂਦੇ ਆ, ਮਟਰ ਪਨੀਰ ਚਾਵਲ ਨਾਲ ਖਾ ਲੈਂਦੇ ਆ, ਕਈ ਰੋਟੀ ਨਾਲ ਲੈਂਦੇ ਆ, ਜਿਵੇਂ ਅਗਲੀ ਇੱਛਾ ਜੀ।
ਤੇ ਨਿਊਟਰੀ ਕੁਲਚਾ?
ਨਿਊਟਰੀ ਕੁਲਚਾ ਨਹੀਂ, ਇਕੱਲੀ ਨਿਊਟਰੀ ਸਬਜ਼ੀ ਹੁੰਦੀ ਹੈ ਜੀ ਆਪਣੇ ਕੋਲੇ। ਗ੍ਰੇਵੀ ਵਾਲੀ ਨਿਊਟਰੀ ਹੁੰਦੀ ਹੈ ਆਪਣੇ ਕੋਲ ਵਧੀਆ।
ਤੇ ਨਾਲ ਤੁਸੀਂ ਫਿਰ ਆਪਣਾ ਚਟਨੀ ਤੇ ਪਿਆਜ਼?
ਹਾਂਜੀ, ਨਾਲ ਸਿਰਕਾ ਪਿਆਜ਼ ਹੁੰਦਾ ਜੀ, ਰਾਇਤਾ ਹੁੰਦਾ, ਨਾਲ ਚਟਨੀ ਹੁੰਦੀ ਹੈ ਜੀ।
ਚਟਨੀ ਤੁਸੀਂ ਕਿਸ ਚੀਜ਼ ਦੀ ਬਣਾਉਂਦੇ ਹੋ?
ਚਟਨੀ ਜੀ ਪੁਦੀਨੇ ਵਗੈਰਾ ਦੀ ਬਣਦੀ, ਪੁਦੀਨਾ, ਧਨੀਆ, ਮਿਰਚਾਂ ਹਰੀਆਂ, ਜਿਵੇਂ ਘਰੇ ਬਣਾਉਂਦੇ ਚਟਨੀ।
ਅੱਛਾ।
ਹਾਂਜੀ, ਘਰ ਵਾਂਗੂ ਹੀ ਸਾਰੀ ਚੀਜ਼ ਤਿਆਰ ਕਰਦੀ ਹੈ ਜੀ।
ਤੇ ਸਾਨੂੰ ਫਿਰ ਇੱਕ ਪਲੇਟ ਲਾ ਕੇ ਤਾਂ ਦਿਖਾਓ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਭਾਈ, ਫਿਰ ਤੁਸੀਂ ਇੱਧਰ ਕਿੰਨੇ ਵਜੇ ਆ ਜਾਂਦੇ ਹੋ?
ਇਹ ਤਕਰੀਬਨ ਸਾਢੇ ਗਿਆਰਾਂ ਵਜੇ ਆਈਦਾ ਜੀ, ਗਿਆਰਾਂ, ਸਵਾ ਗਿਆਰਾਂ, ਸਾਢੇ ਗਿਆਰਾਂ।
ਤੇ ਫਿਰ ਕਿੰਨੇ ਵਜੇ ਉੱਠ ਕੇ ਸਾਰਾ ਤਿਆਰੀ ਕਰਦੇ ਹੋ?
ਇਹ ਸਵੇਰੇ ਪੰਜ ਵਜੇ ਲੱਗ ਜਾਈਦਾ ਉੱਠ ਕੇ ਜੀ, ਰਸੋਈ 'ਚ ਵੜ ਜਾਈਦਾ ਕੰਮ ਕਰਨ ਨੂੰ।
ਤੇ ਨਹੀਂ ਇਕੱਲੇ ਹੀ ਕਰਦੇ ਹੋ ਕਿ ਤੁਹਾਡੀ ਵਾਈਫ ਵੀ ਤੁਹਾਡੀ ਮਦਦ ਕਰਦੀ ਹੈ?
ਨਹੀਂ, ਵਾਈਫ ਵਾਈਫ ਮੇਰੇ ਆ ਜੀ, ਪ੍ਰਸ਼ਾਦੇ ਉਹੀ ਤਿਆਰ ਕਰਦੀ ਆ, ਸਬਜ਼ੀਆਂ ਵੈਸੇ ਆਪ ਤਿਆਰ ਕਰਦੀ ਆ ਜੀ ਸਾਰੀਆਂ।
ਅੱਛਾ, ਉਹ ਸਾਰਾ ਆਪਣੇ ਹੱਥ ਦਾ ਹੀ ਜਾਦੂ ਹੈ ਤੁਹਾਡਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਭਾਈ, ਇੱਕ ਵਾਰ ਆਪਣੇ ਵਿਊਅਰ ਨੂੰ,
ਆਹ ਸਿਰਕਾ ਪਿਆ ਹੁੰਦਾ ਜੀ ਆਪਣੇ ਕੋਲੇ, ਨਾਲ ਚਟਨੀ, ਨਾਲ ਰਾਇਤਾ ਨਾਲ।
ਇਹ ਸਭ ਤੁਹਾਡਾ ਖੁਦ ਦਾ ਬਣਾਇਆ ਹੋਇਆ ਨਾ?
ਹਾਂ, ਬਿਲਕੁਲ, ਸਭ ਆਪ ਬਣਾਈਦਾ ਜੀ, ਸਭ ਘਰੇ ਤਿਆਰ ਕਰਦੇ ਸਭ ਕੁਝ ਜੀ।
ਚਟਨੀ ਚੁਟਨੀ ਸਭ ਖੁਦ? ਤੇ ਭਾਜੀ, ਜਿਹੜੀ ਆਪਣੀ ਇਹ ਥਾਲੀ ਲੱਗੀ ਆ, ਇਹ ਕਿੰਨੇ ਦੀ ਹੁੰਦੀ ਹੈ?
ਹਾਂਜੀ, ਇਹ ਦੋ ਸਬਜ਼ੀਆਂ ਪਨੀਰ ਦੇ ਨਾਲ ਇੱਕ ਸੌ ਇੱਕ ਸੌ ਵੀਹ ਥਾਲੀ ਹੈ ਜੀ।
ਇੱਕ ਸੌ ਵੀਹ ਰੁਪਏ ਦੀ।
ਹਾਂਜੀ, ਚਾਰ ਫੁਲਕੇ ਹੁੰਦੇ ਆ ਜੀ ਇਹ 'ਚ, ਚਾਰ ਫੁਲਕੇ, ਰਾਇਤਾ, ਸਲਾਦ, ਨਾਲ ਆਪਣਾ ਚਟਨੀ ਹੁੰਦੀ ਹੈ ਜੀ।
ਕਿੰਨੇ ਫੁਲਕੇ? ਅੱਛਾ। ਤੇ ਆਪਣੀ ਰਾਜਮਾ ਚਾਵਲ ਦੀ ਪਲੇਟ?
ਰਾਜਮਾਂਹ ਚਾਵਲ ਜੀ ਆਪਣੇ ਪੰਜਾਹ ਰੁਪਏ ਹਾਫ ਹੁੰਦੀ ਹੈ ਜੀ, ਸੱਤਰ ਰੁਪਏ ਫੁੱਲ।
ਕੜੀ ਚਾਵਲ ਵੀ ਸੇਮ?
ਸੇਮ, ਹਾਂਜੀ, ਸੇਮ ਰੇਟ ਹੈ ਜੀ।
ਤੇ ਇੱਕ ਵਾਰ ਆਪਣੇ ਵਿਊਅਰਸ ਨੂੰ ਆਪਣੀ ਲੋਕੇਸ਼ਨ ਦੱਸ ਦਿਓ, ਕਿੱਥੇ ਤੁਸੀਂ ਖੜਦੇ ਹੋ।
ਇਹ ਜੀ ਮੇਰਾ ਇਹ ਲੋਕੇਸ਼ਨ ਹੈਗੀ ਆ ਲੋਧੀ ਕਲੱਬ ਰੋਡ ਹੈ ਜੀ, ਨੀਅਰ ਗ੍ਰੈਂਡ ਬਾਗ ਜੇ ਬਲੋਕ ਦੇ ਕੋਲੇ ਜੀ ਖੜਦਾ ਜੀ ਮੈਂ ਉਰੇ। ਤੇ
ਤੇ ਆਓ ਆਓ ਆਪਾਂ ਇਹਨੂੰ ਟਰਾਈ ਕਰਕੇ ਦੱਸਦੇ ਹਾਂ। ਤੇ ਭਾਜੀ, ਤੁਸੀਂ ਜੋ ਕੋਈ ਪ੍ਰੋਗਰਾਮ ਹੁੰਦੇ ਆ, ਜੈਸੇ ਕਿੱਟੀ ਪਾਰਟੀ ਹੋ ਗਈ, ਬਰਥਡੇ ਪਾਰਟੀ ਹੋ ਗਈ, ਉਹਦੇ ਵੀ ਆਰਡਰ ਬੁੱਕ ਕਰ ਲੈਂਦੇ ਹੋ?
ਹਾਂਜੀ, ਛੋਟੇ ਮੋਟੇ ਆਰਡਰ ਹੁੰਦੇ ਆ, ਬੁੱਕ ਕਰ ਲਈਦੇ ਆ ਜੀ।
ਤੇ ਕਿੱਦਾਂ ਕੀ ਹਿਸਾਬ ਹੁੰਦਾ ਇਹਦਾ?
ਤੇ ਹਾਂਜੀ, ਹਿਸਾਬ ਤਾਂ ਵੀ ਡਿਪੈਂਡ ਕਰਦਾ ਜੀ ਆਪਣਾ ਜੋ ਪਾਰਟੀ ਦੇ ਘਰੇ ਹੈਗੀ ਆ, ਉਹ ਕੀ ਚੀਜ਼ ਕਹਿ ਰਿਹਾ ਆਪਾਂ ਨੂੰ, ਕੀ ਚੀਜ਼ ਚਾਹੀਦੀ ਆ ਉਹਨੂੰ, ਡਿਮਾਂਡ ਕੀ ਆ ਉਹਦੀ, ਤੇ ਸਬਜ਼ੀਆਂ ਕਿੰਨੀਆਂ ਨੇ, ਨਾਲ ਰਾਈਸ ਹੈ ਨਹੀਂ ਹੈ, ਰੋਟੀ ਨਾਲ ਹੈ ਜਾਂ ਨਹੀਂ ਹੈ, ਜੋ ਵੀ ਹੈ, ਕਿੰਨੇ ਬੰਦੇ ਹੈਗੇ, ਪਰਸਨ ਕਿੰਨੇ ਹੈਗੇ ਆ, ਉੱਥੇ ਤਿਆਰ ਕਰਨੀ ਆ, ਤਿਆਰ ਕੀਤੀ ਕਰਾਈ ਲੈ ਕੇ ਜਾਣੀ ਆ, ਉਹ ਹਿਸਾਬ ਦੇ ਨਾਲ ਰੇਟ ਵਗੈਰਾ ਉਸ ਹਿਸਾਬ ਨਾਲ ਮੌਕੇ 'ਤੇ ਹੋ ਜਾਂਦਾ ਜੀ ਫਿਰ।
ਤੇ ਆਓ ਆਪਾਂ ਟਰਾਈ ਕਰਕੇ ਦੱਸਦੇ ਹਾਂ ਕਿ ਕਿੱਦਾਂ ਦਾ ਸਵਾਦ ਹੈ ਇਹਦਾ। ਕੰਮ ਪਹਿਲਾਂ ਨਿਊਟਰੀ ਲਾਉਂਦੇ ਆ, ਉੱਤੋਂ ਪਿਆਜ਼ ਤੇ ਚਟਨੀ।
ਮਤਲਬ ਉਹੀ ਘਰ ਜਿਹਾ ਸਵਾਦ, ਸਭ ਕੁਝ ਉਹੋ ਜਿਹਾ, ਤੇ ਨਾਲ ਹੁਣ ਪਨੀਰ ਨਾਲ। ਮਤਲਬ ਇੱਕ ਤਾਂ ਇਹ ਜਿੰਮ ਵਾਲਿਆਂ ਲਈ ਵੀ ਬੜਾ ਵਧੀਆ ਹੈ, ਸੋਇਆ ਤੇ ਨਾਲ ਪਨੀਰ। ਤੁਸੀਂ ਵੀ ਆਓ ਤੇ ਜ਼ਰੂਰ ਟਰਾਈ ਕਰੋ।